ਕੇ ਬੂਟਾ ਸਿੱਖੀ ਦਾ।
ਰੋੜੀ ਕੁੱਟ ਕੇ ਹੱਡਾਂ ਦੀ ਨੀਚ ਪਾਉ ਬਈ, ਰੋੜੀ ਕੁੱਟ ਕੇ, ਕੁੱਟ ਕੇ ਹੱਡਾਂ ਦੀ ਨੀਚ ਪਾਉ, ਰੱਤ ਵਿੱਚ ਗਾਰਾ ਵੱਢ ਕੇ ਐਸਾ ਸਿੱਖੀ ਦਾ, ਸਿੱਖੀ ਦਾ ਮੈਂ ਮਹਿਲ ਚਣਿਆਉ, ਫਤਿਹ ਦੇ ਜਕਾਰੇ ਛੱਡ ਕੇ ਐਸਾ ਸਿੱਖੀ ਦਾ।
ਔਖਾ ਹੁੰਦਾ ਵੀਰ ਖਾਲਸਾ ਕਹਾਉਣਾ, ਔਖਾ ਹੁੰਦਾ ਬਈ, ਔਖਾ ਹੁੰਦਾ ਵੀਰ ਖਾਲਸਾ ਕਹਾਉਣਾ, ਨੱਚ ਉੱਤੇ ਤਲਵਾਰ ਕੇ ਬੂਟਾ ਸਿੱਖੀ ਦਾ, ਬੂਟਾ ਸਿੱਖੀ ਦਾ ਜਗਤ ਵਿੱਚ ਲਾਉਣਾ, ਸਾਰਾ ਪਰਿਵਾਰ ਮਾਰ ਕੇ ਬੂਟਾ ਸਿੱਖੀ ਦਾ।
ਉਹ ਰੋੜੀ ਕੁੱਟ ਕੇ ਹੱਡਾਂ ਦੀ ਨੀਚ ਪਾਉ ਬਈ, ਰੋੜੀ ਕੁੱਟ ਕੇ, ਕੁੱਟ ਕੇ ਹੱਡਾਂ ਦੀ ਨੀਚ ਪਾਉ, ਰੱਤ ਵਿੱਚ ਗਾਰਾ ਵੱਢ ਕੇ ਐਸਾ ਸਿੱਖੀ ਦਾ, ਸਿੱਖੀ ਦਾ ਮੈਂ ਮਹਿਲ ਚਣਿਆਉ, ਫਤਿਹ ਦੇ ਜਕਾਰੇ ਛੱਡ ਕੇ ਐਸਾ ਸਿੱਖੀ ਦਾ।
ਓਏ ਔਖਾ ਹੁੰਦਾ ਵੀਰ ਖਾਲਸਾ ਕਹਾਉਣਾ ਬਈ, ਔਖਾ ਹੁੰਦਾ ਬਈ, ਔਖਾ ਹੁੰਦਾ ਵੀਰ ਖਾਲਸਾ ਕਹਾਉਣਾ, ਨੱਚ ਉੱਤੇ ਤਲਵਾਰ ਕੇ ਬੂਟਾ ਸਿੱਖੀ ਦਾ, ਬੂਟਾ ਸਿੱਖੀ ਦਾ ਜਗਤ ਵਿੱਚ ਲਾਉਣਾ, ਸਾਰਾ ਪਰਿਵਾਰ ਮਾਰ ਕੇ ਬੂਟਾ ਸਿੱਖੀ ਦਾ।
ਗੁਰੂ ਪੰਜਵੇਂ ਤਵੀ ਤੇ ਬਹਿ ਗਏ ਬਈ, ਗੁਰੂ ਪੰਜਵੇਂ, ਪੰਜਵੇਂ ਤਵੀ ਤੇ ਬਹਿ ਗਏ, ਜ਼ਾਲਮਾਂ ਦੀ ਜੜ ਪੱਟ ਗਏ, ਪਹਿਲੋਂ ਦੋ ਬਈ ਦੋ ਤਲਵਾਰਾਂ ਕਹਿ ਗਏ, ਆ ਦੇਸ਼ ਦੇ ਬੰਧਨ ਕੱਟ ਗਏ, ਪਹਿਲੋਂ ਦੋ ਬਈ।
ਨੀ ਪੀਰੀ ਦਾ ਖੰਡਾ ਖੜਕਾਉਣਾ, ਮੁਖ ਬਾਗ ਅਵਤਾਰ ਕੇ ਬੂਟਾ ਸਿੱਖੀ ਦਾ, ਬੂਟਾ ਸਿੱਖੀ ਦਾ ਜਗਤ ਵਿੱਚ ਲਾਉਣਾ, ਸਾਰਾ ਪਰਿਵਾਰ ਮਾਰ ਕੇ ਬੂਟਾ ਸਿੱਖੀ ਦਾ।
ਸਿੰਘ ਸੂਰਮਾ ਬਣੇ ਕੋਈ ਮੇਰਾ, ਸਿੰਘ ਸੂਰਮਾ, ਸੂਰਮਾ ਬਣੇ ਕੋਈ ਮੇਰਾ, ਹਰ ਥਾਂ ਤੇ ਫਤਿਹ ਪਾਊਗਾ ਸੀਸ ਬੰਨ ਕੇ, ਬੰਨ ਕੇ ਮੌਤ ਦਾ ਸਿਹਰਾ, ਹਰ ਥਾਂ ਤੇ ਫਤਿਹ ਪਾਊਗਾ ਸੀਸ ਬੰਨ ਕੇ।
ਦੋ ਘੜੀ ਚਮਕੌਰ ਸਮਾਉਣੇ, ਦੋ ਘੜੀ ਮੈਂ, ਦੋ ਘੜੀ ਚਮਕੌਰ ਸਮਾਉਣੇ, ਮੁਖ ਬਾਗ ਅਵਤਾਰ ਕੇ ਬੂਟਾ ਸਿੱਖੀ ਦਾ, ਬੂਟਾ ਸਿੱਖੀ ਦਾ ਜਗਤ ਵਿੱਚ ਲਾਉਣਾ, ਸਾਰਾ ਪਰਿਵਾਰ ਮਾਰ ਕੇ ਬੂਟਾ ਸਿੱਖੀ ਦਾ।
ਜੋਰੇ ਸਿੰਘਾ ਜੋ ਸ਼ਰਨ ਵਿੱਚ ਆਊ, ਜੋਰੇ ਸਿੰਘਾ ਜੋ, ਸਿੰਘਾ ਜੋ ਸ਼ਰਨ ਵਿੱਚ ਆਊ, ਮੁਕਤੀ ਦਾ ਫਲ ਪਾਊਗਾ, ਮੂੰਹੋਂ ਮੰਗੀਆਂ ਮੰਗੀਆਂ ਮੁਰਾਦਾਂ ਪਾਊ, ਸਿੱਧਾ ਸੱਚ ਖੰਡ ਜਾਊਗਾ ਮੂੰਹੋਂ ਮੰਗੀਆਂ।
ਰਾਮ ਮੱਗਰ ਨੇ ਗੁਰਾਂ ਦਾ ਜਸ ਗਾਉਣਾ, ਰਾਮ ਮੱਗਰ ਨੇ, ਰਾਮ ਮੱਗਰ
ਨੇ ਗੁਰਾਂ ਦਾ ਜਸ ਗਾਉਣਾ, ਗਾਉਣਾ ਵੀਰਾਂ ਨਾਲ ਪਿਆਰ ਦੇ ਬੂਟਾ ਸਿੱਖੀ ਦਾ, ਸਿੱਖੀ ਦਾ ਜਗਤ ਵਿੱਚ ਲਾਉਣਾ, ਸਾਰਾ ਪਰਿਵਾਰ ਵਾਰ ਕੇ ਬੂਟਾ ਸਿੱਖੀ ਦਾ।
ਬੋਲ ਗੁੱਗਾ ਜ਼ਹਰ ਪੀਰ ਕੀ, ਗੁਰੂ ਗੋਰਖਨਾਥ ਮਹਾਰਾਜ ਕੀ, ਆਪੋ ਆਪਣੇ ਗੁਰੂ ਮਹਾਰਾਜ ਕੀ। ਕਵੀਸ਼ਰ ਜਥਾ ਰਾਮ ਸਿੰਘ ਕੁਲਾਰਾਂ, ਜੋਤਵੀਰ, ਨਿੱਕਾ ਜਿਹਾ ਬੱਚਾ ਜੋਤਵੀਰ 50 ਰੁਪਏ ਆਪਣੇ ਕਵੀਆਂ ਨੂੰ ਮਾਣ ਭੇਜ ਗਿਆ। ਇਸ ਬੱਚੇ ਨੂੰ ਰੱਬ ਲੰਮੀਆਂ ਉਮਰਾਂ ਬਖਸ਼ੇ, ਪੜ੍ਹਾਈਆਂ ਬਖਸ਼ੇ, ਤਰੱਕੀਆਂ ਬਖਸ਼ੇ, ਨੌਕਰੀਆਂ ਪੱਕੀਆਂ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ। ਮੇਰੇ ਪਿਆਰਿਓ, ਆਨੰਦ ਮਾਣ ਰਹੇ ਹੋ ਕਿਉਂਕਿ ਉੱਪਰੋਂ ਠੰਡੀ ਠੰਡੀ ਵਰਖਾ ਤੇ ਠੰਡੀ ਠੰਡੀ ਮੌਸਮ। ਬਹੁਤ ਬਹੁਤ ਧੰਨਵਾਦ ਕਲਬੁਰਸ਼ਾ ਨਗਰ ਦਾ, ਬਹੁਤ ਵਧੀਆ ਨਗਰ ਹੈ। ਇੱਥੋਂ ਦੀਆਂ ਮਾਵਾਂ ਭੈਣਾਂ ਕਵੀਆਂ ਦਾ ਮਾਣ ਕਰ ਰਹੇ ਨੇ। ਔਰ ਸਾਊਂਡ ਵਾਲਾ ਸੋਨੀ ਵੀਰ, ਇੱਧਰ ਤਲਵੰਡੀ ਸਾਹਿਬ, ਬਹੁਤ ਹੀ ਵਧੀਆ ਸਾਊਂਡ ਹੈ ਜਿਨ੍ਹਾਂ ਦਾ। ਸਾਡੀਆਂ ਮਾਵਾਂ ਭੈਣਾਂ ਵੱਲੋਂ ਕਵੀਆਂ ਨੂੰ ਮਾਣ ਭੇਜਿਆ ਗਿਆ ਹੈ। ਚੜ੍ਹਦੀ ਕਲਾ 'ਚ ਰੱਖੇ, ਹਰ ਮੈਦਾਨ ਫਤਿਹ ਬਖਸ਼ੇ। ਲਓ ਗੁਰਮੁਖੋ, ਮਹਾਭਾਰਤ, ਕਿਉਂਕਿ ਜਿਹੜੇ ਗੁੱਗਾ ਜ਼ਹਰ ਪੀਰ ਨੇ, ਇਹ ਰਾਜਾ ਜਨਮੇਜੇ ਦੇ ਅਵਤਾਰ ਹੋਏ ਨੇ। ਬੀਬੀ, ਆ ਬੱਚੇ ਨੂੰ ਰੋਕਿਓ ਮਾੜਾ ਜਿਹਾ। ਇਹ ਜਨਮੇਜੇ ਦੇ ਅਵਤਾਰ ਹੋਏ ਨੇ। ਮਹਾਭਾਰਤ ਹੈ ਜਿਹੜੀ ਨਾ, ਮਹਾਭਾਰਤ ਵਿੱਚੋਂ ਗੁੱਗਾ ਜ਼ਹਰ ਪੀਰ ਪ੍ਰਗਟ ਹੋਏ ਨੇ। ਮਹਾਭਾਰਤ ਦੇ ਨਾਲ ਗੁੱਗੇ ਪੀਰ ਦਾ ਮੇਲ ਖਾਂਦਾ ਹੈ। ਪਹਿਲਾਂ ਮਹਾਭਾਰਤ ਦੇ ਵਿੱਚ ਗੁੱਗਾ ਜ਼ਹਰ ਪੀਰ, ਉੱਥੋਂ ਇਹਨਾਂ ਦੀ ਪੀੜ੍ਹੀ ਦੀੜੀ ਚੱਲਦੀ ਆ ਰਹੀ ਹੈ ਦਰ ਪਰ ਦਰ। ਆਓ ਸੁਣੋ, ਲੈ ਮੇਰੇ ਪਿਆਰਿਓ, ਸਾਡਾ ਨਿੱਕਾ ਜਿਹਾ ਬੱਚਾ, ਕੀ ਨਾਮ ਹੈ ਪੁੱਤ?